ਕਈ ਵੀਰ ਭਰਾਵਾਂ ਨੂੰ ਤਾਂ ਪਤਾ ਹੈ ਵੀ ਆਪਾਂ ਕਾ- ਕੀ ਕੰਮ ਕਰਦੇ ਆ, ਤਾਂ ਕਈਆਂ ਯਾਰਾਂ ਦੋਸਤਾਂ ਨੂੰ, ਸੱਜਣਾਂ ਨੂੰ ਪਤਾ ਨਹੀਂ ਸੀਗਾ ਵੀ ਅਸੀਂ ਕੰਮ ਕੀ ਕਰਦੇ ਆ। ਸਪੈਸ਼ਲ ਬਾਈ ਸਾਡਾ ਕੰਮ ਹੈਗਾ ਫੋਟੋਗ੍ਰਾਫੀ ਦਾ। ਆਹ ਸਾਡੀ ਦੁਕਾਨ ਆ। ਮਤਲਬ ਪੇਜ ਤੇ ਕਈਆਂ ਨੂੰ ਤਾਂ ਪਤਾ ਸੀਗਾ ਵੀ ਫੋਟੋਗ੍ਰਾਫੀ ਦਾ ਕੰਮ ਕਰਦੇ ਆ, ਕਈਆਂ ਨੂੰ ਨਹੀਂ ਪਤਾ ਸੀ। ਤਾਂ ਅੱਜ ਉਹ ਸੱਜਣਾ ਬੇਲੀਆਂ ਨੂੰ ਅਸੀਂ ਦੱਸਣ ਲੱਗੇ ਆ ਵੀ ਸਾਡਾ ਜਿਹੜਾ ਪ੍ਰੋਫੈਸ਼ਨਲ ਕਿੱਤਾ ਏ, ਉਹ ਫੋਟੋਗ੍ਰਾਫੀ ਆ। ਤੇ ਜਿਹੜਾ ਸਾਡਾ ਮਤਲਬ ਵੀ ਐਡ ਊਡ ਦਾ ਏ, ਉਹ ਮਤਲਬ ਵੀ ਕਈ ਮੇਰਾ ਭਰਾ ਜਿਹੜਾ ਸੁਖਜਿੰਦਰ ਸਿੰਘ ਲੋਪੋ, ਅਸੀਂ ਉਹਨਾਂ ਦੇ ਸਹਿਯੋਗ ਨਾਲ ਕਰ ਲਏ ਲ- ਕਰਨ ਲੱਗ ਗਏ ਸੀਗੇ, ਪਰ ਸ- ਅਸਲ ਵਿੱਚ ਸਾਡਾ ਆਹ ਕੰਮ ਸੀਗਾ ਮੇਨ ਫੋਟੋਗ੍ਰਾਫੀ ਦਾ। ਜਿਹੜੇ ਵੀ ਮਤਲਬ ਵੀ ਯਾਰ ਦੋਸਤ ਸਾਨੂੰ ਫੋਲੋ ਕਰਦੇ ਆ, ਸਾਡੇ ਪੇਜ ਤੇ ਦੇਖਦੇ ਆ ਜਾਂ ਸਾਡੇ YouTube ਤੇ ਦੇਖਦੇ ਆ ਜਾਂ ਸਾਨੂੰ ਤੁਸੀਂ Instagram ਤੇ ਦੇਖਦੇ ਆ, ਤਾਂ ਜੇ ਕਿਸੇ ਨੇ ਵੈਡਿੰਗ ਸ਼ੂਟ ਕਰਾਉਣੀ ਆ, ਪ੍ਰੀ ਵੈਡਿੰਗ ਸ਼ੂਟ ਕਰਾਉਣੀ ਆ ਜਾਂ ਪ੍ਰੀ ਵੈਡਿੰਗ ਫੋਟੋ ਸ਼ੂਟ ਕਰਾਉਣੀ ਆ, ਮਤਲਬ ਵੀ ਰਿੰਗ ਸੈਰੇਮਨੀ ਤੋਂ ਲੈ ਕੇ ਪੂਰਾ ਵਿਆਹ ਕਵਰ ਕਰਾਉਣਾ, ਤਾਂ ਤੁਸੀਂ ਸਾਨੂੰ, ਸਾਡਾ ਨੰਬਰ ਜਿਹੜਾ ਸਕਰੀਨ ਤੇ ਚੱਲਦਾ ਹੈ, ਇਸ ਤੇ ਸਾਨੂੰ ਕਾਲ ਕਰਕੇ ਤੁਸੀਂ ਆਪਦੀ ਅਹ, ਸਲਾਹ ਕਰ ਸਕਦੇ ਆ। ਅਹ, ਪੂਰਾ ਆਪਣਾ ਮਤਲਬ ਵੀ ਇੱਕ ਨੰਬਰ ਫੁੱਲ ਐਚ ਡੀ ਲਾਈਵ ਹੁੰਦਾਗਾ, ਡਰੋਨ ਹੁੰਦਾ ਏ, ਅਹ ਮਤਲਬ ਵੀ ਪੂਰੀ ਸਾਡੀ ਟੀਮ ਆ ਜਿਹੜੀ ਐ ਘੈਂਟ ਕੰਮ ਕਰਕੇ ਦਿੰਨੇ ਆ। ਤੇ ਇਹਦੇ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੇ ਕਿਸੇ ਸੱਜਣ ਬੇਲੀ ਨੇ ਆਪਣਾ ਵਿਆਹ ਸ਼ੂਟ ਕਰਵਾਉਣਾ ਜਾਂ ਹੱਥੋਂ ਪ੍ਰੀ ਵੈਡਿੰਗ ਸ਼ੂਟ ਕਰਾਉਣੀ ਆ, ਤੁਸੀਂ ਮਤਲਬ ਵਿਆਹ ਦਾ ਸਾਥੋਂ ਹਰ ਇੱਕ ਹੀ ਕੰਮ ਸਾਥੋਂ ਤੁਸੀਂ ਸ਼ੂਟ ਕਰਵਾ ਸਕਦੇ ਆ। ਧੰਨਵਾਦ ਦੋਸਤੋ, ਵੀਡੀਓ ਸਾਡੀ ਸ਼ੇਅਰ ਲਾਜ਼ਮੀ ਕਰੋ।